ਨਸ਼ਾ ਤਸਕਰਾਂ ਖਿਲਾਫ ਜਿਹੜਾ ਸਰਚ ਆਪਰੇਸ਼ਨ ਚਲਾਇਆ ਗਿਆ ਹੈ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ, ਕਿੰਨਾ ਕਿੰਨਾ ਪਿੰਡਾਂ ਵਿੱਚ ਇਹ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਕੀ ਬਰਾਮਦਗੀ ਹੋਈ ਜੀ?
ਇਹ ਗੁਰੂ ਕਰਮ ਸਿੰਘ ਬਸਤੀ ਤੇ ਝਾਵਲਾ ਬਸਤੀ ਦੇ ਵਿੱਚ ਆਪਰੇਸ਼ਨ ਚਲਾਇਆ ਗਿਆ। ਮਾਨਯੋਗ ਡੀਜੀ ਸਾਹਿਬ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਇਹ ਅੱਜ ਕਾਸੋ ਆਪਰੇਸ਼ਨ ਚਲਾਇਆ ਗਿਆ ਸੀਗਾ ਤੇ ਉਹਦੇ ਵਿੱਚ ਇੱਕ ਬੰਦਾ ਭਗੌੜਾ ਫੜਿਆ ਗਿਆ ਤੇ ਇੱਕ ਬੰਦਾ ਜਿਹਦੇ ਤੇ 20 ਗ੍ਰਾਮ ਹੈਰੋਇਨ ਦਾ ਪਰਚਾ ਹੋਇਆ।
ਤੇ ਸੁਣਿਆ ਜੀ ਉੱਥੇ ਵੀ ਕੁਝ ਪੁਲਿਸ ਨਾਲ ਹੱਥੋਂ ਪਾਈ ਹੋਈ ਏ।
ਨਹੀਂ, ਉਹ ਤਾਂ ਨਹੀਂ ਹੱਥੋਂ ਪਾਈ ਨਾ, ਬੰਦਾ ਘਸੀਟ ਕੇ ਲਿਆ ਕੇ ਵਿੱਚ ਗੱਡੀ ਤੇ ਬਿਠਾ ਦਿੱਤਾ, ਉਹ ਹੱਥੋਂ ਪਾਈ ਥੋੜ੍ਹਾ ਹੁੰਦੀ ਹੈ। ਇਹ ਤਾਂ ਹੁਣ ਜਿਹੜਾ ਨਹੀਂ ਬੈਠੂਗਾ ਉਹਨੂੰ ਬਿਠਾਉਣਾ, ਨਸ਼ਾ ਤਸਕਰਾਂ ਨਾਲ ਤਾਂ ਐਂ ਹੋਣੀ ਹੋਣਾ।
ਕਿੰਨੇ ਪੁਲਿਸ ਬਲ ਦੀ ਟੀਮ ਸੀ ਜੀ ਇਸ ਸਰਚ ਆਪਰੇਸ਼ਨ ਵਿੱਚ ਜੀ?
ਅੱਜ ਟੋਟਲ ਚਾਰ ਟੀਮਾਂ ਸੀਗੀਆਂ, ਇੱਕ ਟੀਮ ਦੇ ਵਿੱਚ ਲਗਭਗ 8 ਜਵਾਨ ਤੇ 9 ਜਵਾਨ ਸੀਗੇ।
ਸਿਰਫ ਇੱਕੋ ਬੰਦੇ ਹੀ ਟਰੇਸ ਹੋਇਆ ਜੀ, ਕਿ ਇਹ ਪੁਲਿਸ ਦੇ ਹੱਥ ਖਾਲੀ ਵਾਲੀ ਗੱਲ ਨਹੀਂ ਜੀ?
ਜਦੋਂ ਇੱਕ ਬੰਦਾ ਫੜਿਆ ਗਿਆ, ਕਈ ਵਾਰ ਬਾਕੀ ਦੌੜ ਜਾਂਦੇ ਆ, ਭੱਜ ਜਾਂਦੇ ਆ, ਫਿਰ ਵੀ ਦੋ ਬੰਦੇ ਕਾਬੂ ਆ ਗਏ ਸਾਡੇ।
ਇਹ ਨਸ਼ਾ ਮੁਕਤੀ ਕੀ ਉਮੀਦ ਹੈ ਪੁਲਿਸ ਨੂੰ, ਕੀ ਹੋ ਪਾਏਗੀ?
ਬਿਲਕੁਲ ਹੋ ਪਾਏਗੀ, ਤੁਹਾਡੇ ਸਾਹਮਣੇ ਹੋਊਗੀ।
ਸ਼ਾਮ ਤੱਕ ਵੱਡੀਆਂ ਮੱਛੀਆਂ ਵੀ ਫੜੀਆਂ ਜਾਣਗੀਆਂ ਜੀ।
ਸਭ ਫੜੀਆਂ ਜਾਣਗੀਆਂ ਜੀ। ਹੁਣ ਸ਼ਾਮ ਤੱਕ ਤਾਂ ਨਹੀਂ ਆਇਆ, ਇੰਨੀ ਜਲਦੀ ਤਾਂ ਨਹੀਂ ਹੁੰਦਾ ਕੁਛ ਵੀ, ਪਰ ਤੁਹਾਡੇ ਸਾਹਮਣੇ ਦੇਖਿਓ ਹੁਣ ਸਾਰਾ ਕੁਛ ਹੋਊਗਾ, ਵੱਡੀਆਂ ਛੋਟੀਆਂ ਸਭ ਫੜੀਆਂ ਜਾਣਗੀਆਂ।
ਗੁਰੂਹਰਸਹਾਏ ਦੇ ਵਿੱਚ ਪੀਲਾ ਪੰਜਾ ਚੱਲੇਗਾ?
ਹਾਂਜੀ,
ਨਸ਼ਾ ਤਸਕਰਾਂ ਤੇ ਜੋ ਬੁਲਡੋਜ਼ਰ ਐਕਸ਼ਨ ਹੋ ਰਿਹਾ ਪੂਰੇ ਪੰਜਾਬ 'ਚ ਸ਼ੁਰੂ ਹੋਇਆ, ਇੱਥੇ ਵੀ ਨਸ਼ਾ ਤਸਕਰਾਂ ਤੇ ਬੁਲਡੋਜ਼ਰ ਐਕਸ਼ਨ ਹੋਵੇਗਾ ਜੀ?
ਬਿਲਕੁਲ ਹੋਵੇਗਾ ਜੀ। ਜਿਹੜਾ ਜੋ ਕੋਈ ਇਲੀਗਲ ਹੋਊਗਾ ਉਹ ਤੇ ਬਿਲਕੁਲ ਹੋਊਗਾ।
ਕੀ ਨਾਮ ਹੈ ਜੀ ਉਸ ਦਾ ਜਿਸ ਕੋਲ ਬਰਾਮਦਗੀ ਹੋਈ ਜੀ?
ਉਹਦਾ ਨਾਂ ਹੈਗਾ ਜੀ ਦਿਲਪ੍ਰੀਤ ਸਿੰਘ,
ਕਿੱਥੋਂ ਦਾ ਨਿਵਾਸੀ ਹੈ ਜੀ?
ਕਾਹਨ ਸਿੰਘ ਵਾਲੇ ਦਾ।
ਇਹਦੇ ਤੇ ਪਹਿਲਾਂ ਵੀ ਪਰਚੇ ਹੈਗੇ ਨੇ ਕੋਈ ਜੀ?
ਹੈਗੇ ਆ ਜੀ,
ਇਹਦੀ ਗ੍ਰਿਫਤਾਰੀ ਵੀ ਹੋ ਗਈ ਹੈ ਜੀ?
ਬਿਲਕੁਲ ਜੀ।